ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਦਿਨਾਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਕੁਝ ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹ ਇੱਕ ਇੱਕ ਕਰਕੇ ਸਾਰੇ ਤਕਰੀਬਨ ਹੁਣ ਵਾਪਸ punjab ਦੀਆਂ ਜੇਲ੍ਹਾਂ ਵਿੱਚ ਆ ਗਏ ਤੇ ਉਹਨਾਂ ਦੇ ਉੱਤੇ punjab 'ਚ ਮੁਕੱਦਮੇ ਚਲਾਏ ਜਾ ਰਹੇ ਹਨ, ਜਿਹਦਾ ਮਤਲਬ punjab ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਰਲ ਕੇ ਇਹ ਫੈਸਲਾ ਕਰ ਲਿਆ ਸੀ ਕਿ 2 ਸਾਲਾਂ ਤੋਂ ਵੱਧ ਉਹਨਾਂ ਦੇ ਉੱਤੇ ਜਿਹੜਾ NSA ਸੀ, 2 ਸਾਲ ਤੱਕ ਉਹ NSA ਅਧੀਨ ਬੰਦ ਰਹੇ, ਕਿ ਹੁਣ ਉਹਦੇ ਵਿੱਚ ਵਾਧਾ ਨਾ ਕੀਤਾ ਜਾਵੇ ਤੇ ਉਹਨਾਂ ਤੇ ਜਿਵੇਂ ਆਮ ਕਾਨੂੰਨ ਅਧੀਨ ਮੁਕੱਦਮੇ ਚੱਲਦੇ ਨੇ, ਉਹ ਚਲਾਏ ਜਾਣ। ਜਦੋਂ ਬਾਕੀ ਸਾਰੇ ਸਾਥੀ ਆ ਗਏ ਸੀ ਤਾਂ ਬਹੁਤੇ ਸਾਰੇ ਹਲਕਿਆਂ ਦੇ ਵਿੱਚ ਇਹ ਇੱਕ ਉਮੀਦ ਬੱਝ ਗਈ ਸੀ ਜਾਂ ਅਨੁਮਾਨ ਲਾਉਣ ਲੱਗ ਪਏ ਸੀ ਕਿ ਹੁਣ ਹੋ ਸਕਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ, ਉਹਦੇ ਵੀ ਜਿਹੜਾ NSA ਉਹਦੇ ਵਿੱਚ ਵਾਧਾ ਨਾ ਕੀਤਾ ਜਾਵੇ ਤੇ ਜਦੋਂ ਉਹਦੇ 22 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ, 2 ਸਾਲ ਪੂਰੇ ਹੋ ਜਾਣਗੇ, ਤਾਂ ਉਹ ਵੀ punjab ਆ ਜਾਊਗਾ। ਇੱਥੋਂ ਤੱਕ ਵੀ ਖਬਰਾਂ ਪ੍ਰਕਾਸ਼ਿਤ ਹੋ ਗਈਆਂ ਸੀ ਕਿ punjab ਪੁਲਿਸ ਦੀ ਟੀਮ ਉਹਨੂੰ ਲੈਣ ਵਾਸਤੇ ਡਿਬਰੂਗੜ੍ਹ ਨੂੰ ਚੱਲ ਪਈ ਹੈ। ਪਰ ਫਿਰ ਅਚਾਨਕ ਹੀ ਇਹ ਖਬਰ ਆਈ ਕਿ ਨਹੀਂ, punjab ਸਰਕਾਰ ਨੇ, ਇਹਨੂੰ punjab ਸਰਕਾਰ ਕਹਿਣਾ ਗਲਤ ਹੈ, ਸਰਕਾਰ ਸਰਕਾਰ ਹੀ ਹੈ, ਭਾਵੇਂ punjab ਦੀ ਹੈ ਭਾਵੇਂ ਕੇਂਦਰ ਦੀ ਹੈ। ਸਿੱਖਾਂ ਦੇ ਮਾਮਲੇ 'ਚ, ਖਾਸ ਕਰਕੇ ਇਸ ਮਾਮਲੇ ਦੇ ਵਿੱਚ ਜਿਹੜੇ ਸੰਘਰਸ਼ੀਲ ਧਿਰ ਹੈ ਸਿੱਖਾਂ ਦੀ, ਉਹਦੇ ਮਾਮਲੇ 'ਚ ਸਰਕਾਰ punjab ਦੀ ਹੋਵੇ ਜਾਂ ਕੇਂਦਰ ਦੀ, punjab ਦੀ ਕੋਈ ਵੀ ਹੋਵੇ, ਭਾਵੇਂ ਆਮ ਆਦਮੀ ਦੀ ਪਾਰਟੀ ਦੀ ਹੋਵੇ, ਕਾਂਗਰਸ ਦੀ ਹੋਵੇ, BJP ਦੀ ਹੋਵੇ, ਅਕਾਲੀਆਂ ਦੀ ਹੋਵੇ, ਆਪਾਂ ਦੇਖ ਚੁੱਕੇ ਹਾਂ। ਸਰਕਾਰਾਂ ਦਾ ਕੋਈ ਇਹਦੇ ਵਿੱਚ ਵਖਰੇਵਾਂ ਕੋਈ ਨਹੀਂ, ਸਾਰੀਆਂ ਹੀ ਜੋ ਕੇਂਦਰ ਸਰਕਾਰ ਚਾਹੁੰਦੀ ਹੈ, ਮਤਲਬ ਇਸ ਮਸਲੇ ਤੇ ਉਹਨਾਂ ਦੀ ਸੁਰ ਪੂਰੀ ਮਿਲਦੀ ਹੈ। ਸੋ ਜਿਹਦਾ ਮਤਲਬ ਇਹ ਹੈ ਕਿ ਆਖਰੀ ਮੌਕੇ ਤੇ ਕਿਤੇ ਅਚਾਨਕ ਸਰਕਾਰ ਨੇ ਆਪਦਾ ਇਹ ਜਿਹੜਾ ਸੀਗਾ ਫੈਸਲਾ ਬਦਲ ਲਿਆ, ਕਿਉਂਕਿ ਇਹ ਖਬਰਾਂ ਆ ਗਈਆਂ ਸੀ ਕਿ ਇੱਕ ਵਾਰ ਉਹ ਫੈਸਲਾ ਕਰ ਚੁੱਕੇ ਸੀ ਕਿ ਹੁਣ ਇਸ ਨੂੰ punjab ਲਿਆਂਦਾ ਜਾਵੇ ਤੇ ਇਹਦੇ ਤੇ punjab 'ਚ ਹੀ ਮੁਕੱਦਮੇ ਚੱਲਣ ਭਾਈ ਅੰਮ੍ਰਿਤਪਾਲ ਸਿੰਘ ਤੇ। ਸੋ ਉਹ ਫੈਸਲਾ ਉਹਨਾਂ ਨੇ ਅਚਾਨਕ ਬਦਲਿਆ। ਹੁਣ ਉਹਦੇ ਕਾਰਨ ਕੀ ਹੈ, ਇਹ ਤਾਂ ਖੁਫੀਆ ਏਜੰਸੀਆਂ ਨੇ ਜੋ ਰਿਪੋਰਟਾਂ ਦਿੱਤੀਆਂ ਹੋਣਗੀਆਂ ਜਾਂ ਉਹਨਾਂ ਦਾ ਜੋ ਆਪਸੀ ਵਿਚਾਰ ਵਟਾਂਦਰਾ ਹੋਊ, ਉਹ ਕਦੇ ਵੀ ਬਾਹਰ ਤਾਂ ਆਉਂਦਾ ਨਹੀਂ ਹੁੰਦਾ। ਉਹ ਤਾਂ ਜਿਹੜੇ ਸਰਕਾਰ ਦੇ ਗੁਪਤ ਭੇਦ ਹੈ, ਉਹ ਤਾਂ ਉੱਥੇ ਹੀ ਰਹਿ ਜਾਂਦਾ ਹੈ। ਪਰ ਬਾਹਰ ਬੈਠੇ ਬੰਦੇ ਅਨੁਮਾਨ ਜ਼ਰੂਰ ਲਾਉਂਦੇ ਨੇ ਕਿ ਗੱਲ ਕੀ ਹੋਈ ਹੋਊ, ਤੇ ਅਨੁਮਾਨ ਬਿਲਕੁਲ ਅਟਕਲ ਪੱਚੂ ਵੀ ਹੋ ਸਕਦੇ ਨੇ, ਪਰ ਬਹੁਤ ਹਕੀਕਤ ਦੇ ਨੇੜੇ ਵੀ ਹੋ ਸਕਦੇ ਨੇ। ਹਕੀਕਤ ਦੇ ਨੇੜੇ ਤਾਂ ਹੋਣਗੇ ਤਾਂ ਜੇ ਜਿਹੜਾ ਅਨੁਮਾਨ ਲਾਉਣ ਵਾਲੇ ਵਿਅਕਤੀ ਆ ਉਹਨਾਂ ਨੂੰ ਰਾਜਨੀਤੀ ਦੀ ਗੂੜ੍ਹੀ ਡੂੰਘੀ ਸਮਝ ਹੋਵੇ ਤੇ ਜੋ ਕੁਝ ਪਿਛਲੇ ਸਮੇਂ 'ਚ ਸਿੱਖਾਂ ਦੇ ਪ੍ਰਤੀ ਸਰਕਾਰਾਂ ਦਾ ਰਵੱਈਆ ਰਿਹਾ ਹੈ, ਉਸ ਦੀ ਵੀ ਪੂਰੀ ਜਾਣਕਾਰੀ, ਉਹ ਸਾਰੇ ਅਮਲ ਦਾ ਪੂਰਾ ਗਿਆਨ ਹੋਵੇ। ਤੇ ਇੱਕ ਮਤਲਬ ਮੈਨੂੰ ਇਹ ਲੱਗਦਾ ਕਿ ਇਹ ਅਨੁਮਾਨ ਲਾਉਣ ਲਈ ਦੋ ਗੱਲਾਂ ਬਹੁਤ ਜ਼ਰੂਰੀ ਹੈ। ਇੱਕ ਸਿੱਖ ਮਨ ਨੂੰ ਸਮਝਣਾ, ਇੱਕ ਭਾਰਤੀ ਰਾਜ ਦੀ ਖਸਲਤ ਤੇ ਭਾਰਤੀ ਹਾਕਮਾਂ ਦੇ ਮਨ ਨੂੰ ਸਮਝਣਾ। ਇਹ ਦੋ ਧਿਰਾਂ ਦੇ ਜਿਹੜੀ ਮਨ ਨੂੰ ਪੜ੍ਹਨਾ ਤੇ ਸਮਝਣਾ, ਇਹ ਬਹੁਤ ਜ਼ਰੂਰੀ ਹੈ। ਇਹਦੇ 'ਚੋਂ ਹੀ ਫਿਰ ਸਾਰੀ ਕੁਛ ਗੱਲ ਦੀ ਸਮਝ ਆ ਸਕਦੀ ਹੈ। ਸੋ ਕਿਸੇ ਕਾਰਨ ਕਰਕੇ ਇਹੀ ਪਤਾ ਲੱਗਿਆ ਕਿ ਖੁਫੀਆ ਏਜੰਸੀਆਂ ਤੋਂ ਇਹ ਰਿਪੋਰਟਾਂ ਮਿਲੀਆਂ ਕਿ ਜੇ ਉਹ ਪੰਜਾਬ ਆਉਂਦਾ ਹੈ amritpal singh, ਤਾਂ ਅਮਨ ਕਾਨੂੰਨ ਨੂੰ ਵੱਡਾ ਖਤਰਾ ਖੜ੍ਹਾ ਹੋ ਸਕਦਾ ਹੈ। ਇਹ ਵੈਸੇ ਇੱਕ ਬੜੀ ਘਸੀ ਪਿੱਟੀ ਸਰਕਾਰੀ ਭਾਸ਼ਾ ਹੈ, ਜਿਹੜੀ ਸ਼ੁਰੂ ਕੀਤੀ ਸੀ ਅੰਗਰੇਜ਼ਾਂ ਦੇ ਰਾਜ ਨੇ। ਇਹ ਕਦੇ ਔਰੰਗਜ਼ੇਬ ਨੇ ਜਾਂ ਕਦੇ ਜ਼ਕਰੀਆ ਖਾਨ ਨੇ ਜਾਂ ਕਦੇ ਮਤਲਬ ਬਹਾਦਰ ਸ਼ਾਹ ਵਰਗਿਆਂ ਨੇ ਜਾਂ ਫਰੁਖਸੀਅਰ ਨੇ ਕਦੇ ਇਹ ਭਾਸ਼ਾ ਨਹੀਂ ਸੀ ਵਰਤੀ ਕਿ ਅਮਨ ਕਾਨੂੰਨ ਨੂੰ ਖਤਰਾ ਹੈ। ਇਹ ਮਾਡਰਨ ਰਾਜਾਂ ਦੀ ਭਾਸ਼ਾ ਹੈ ਕਿ ਉਹ ਜਦੋਂ ਵੀ ਉਹਨਾਂ ਨੂੰ ਕੋਈ ਤਾਕਤ ਜਿਹਤੋਂ ਖਤਰਾ ਲੱਗਦਾ ਜਿਹਤੇ ਉਹ ਜ਼ੁਲਮ ਕਰਨਾ ਚਾਹੁੰਦੇ ਨੇ, ਤਾਂ ਉਹਦਾ ਘੜਿਆ ਘੜਾਇਆ ਬਹਾਨਾ ਇਹ ਹੁੰਦਾ ਕਿ ਉਹ ਅਮਨ ਕਾਨੂੰਨ ਲਈ ਖਤਰਾ ਖੜ੍ਹਾ ਕਰ ਰਹੇ ਨੇ। ਤੇ ਅਮਨ ਕਾਨੂੰਨ ਦੀ ਉਹਨਾਂ ਦੀ ਆਪਦੀ ਸਮਝ ਹੈ, ਆਪਦੀ ਵਿਆਖਿਆ ਤੇ ਆਪਦੀ ਇੰਟਰਪ੍ਰੀਟੇਸ਼ਨ ਹੈ। ਸੋ ਇਸ ਕਰਕੇ ਚਲੋ ਆਪਾਂ ਇਹ ਗੱਲ ਮੰਨ ਲੈਂਦੇ ਹਾਂ ਕਿ ਉਹਨਾਂ ਨੇ ਮਤਲਬ ਕਿਹਾ ਤਾਂ ਇਹੀ ਹੈ ਕਿ ਅਮਨ ਕਾਨੂੰਨ ਨੂੰ ਖਤਰਾ ਹੈ। ਹੁਣ ਇਹਦੇ ਵਿੱਚ ਦੇਖੀਏ ਕਿ ਸੱਚਾਈ ਵੀ ਹੈ ਤੇ ਝੂਠ ਵੀ ਹੈ। ਝੂਠ ਇਹ ਹੈ ਕਿ ਉਹ ਅਮਨ ਕਾਨੂੰਨ ਦੇ ਨਾਂ ਹੇਠ ਬਹੁਤ ਕੁਛ ਨੂੰ ਢੱਕ ਰਹੇ ਨੇ, ਸਿੱਧੀ ਗੱਲ ਨਹੀਂ ਕਰਦੇ ਜੋ ਸੱਚੀ ਤੇ ਸਿੱਧੀ ਗੱਲ ਕਰਨੀ ਚਾਹੀਦੀ ਹੈ। ਇਹ ਜਿਹੜੀ ਗੋਲਮੋਲ ਭਾਸ਼ਾ ਹੈ, ਇਸ ਭਾਸ਼ਾ ਨਾਲ ਸਾਰੀਆਂ ਰਾਜਸੀ ਪਾਰਟੀਆਂ ਨੂੰ ਕੋਈ ਇਤਰਾਜ਼ ਨਹੀਂ। ਸਾਰੀਆਂ ਰਾਜਸੀ ਪਾਰਟੀਆਂ ਤੇ ਸਮਾਜ ਦੇ ਵੀ ਵੱਡੇ ਹਿੱਸੇ ਜਿਨ੍ਹਾਂ ਦੇ ਉੱਤੇ ਸਾਰੀ ਗੱਲ ਦਾ ਅਸਰ ਹੋ ਚੁੱਕਾ ਹੁੰਦਾ ਹੈ, ਉਹ ਇਸ ਗੱਲ ਨੂੰ ਪ੍ਰਵਾਨ ਕਰ ਜਾਂਦੇ ਵੀ ਇੱਕ ਵਾਰ ਕਹਿ ਦਿਓ ਕਿ ਅਮਨ ਕਾਨੂੰਨ ਨੂੰ ਖਤਰਾ, ਬਸ ਜੀ। ਸੋ ਸੱਚਾਈ ਇੱਕ ਇਹ ਹੈ, ਜੇ ਆਪਾਂ ਦੇਖੀਏ ਕਿ ਹਕੀਕਤ ਨੰਗੀਆਂ ਅੱਖਾਂ ਨਾਲ ਦੇਖੀ ਜਾਵੇ ਤਾਂ ਮੇਰਾ ਖਿਆਲ ਹੈ ਕਿ ਜੇ ਕੋਈ ਬੰਦਾ ਸਿੱਖ ਵਿਰੋਧੀ ਤਅੱਸਬਾਂ ਨਾਲ ਅੰਨ੍ਹਾ ਨਹੀਂ ਹੋਇਆ ਤਾਂ ਉਹਨੂੰ ਇਹ ਗੱਲ ਤਾਂ ਹੁਣ ਤੱਕ ਸਮਝ ਆ ਜਾਣੀ ਚਾਹੀਦੀ ਹੈ ਕਿ ਭਾਰਤੀ ਰਾਜ ਸ਼ੁਰੂ ਤੋਂ ਹੀ ਸਿੱਖਾਂ ਦੇ ਪ੍ਰਤੀ ਇੱਕ ਬੜੀ ਸ਼ਰੀਕੇ ਵਾਲੀ, ਸਾੜੇ ਵਾਲੀ, ਵਿਰੋਧ ਵਾਲੀ ਤੇ ਨਫ਼ਰਤ ਵਾਲੀ ਨੀਤੀ ਅਪਣਾ ਕੇ ਚੱਲਿਆ ਹੈ ਕਿ ਸਿੱਖਾਂ ਨੂੰ ਲਗਾਤਾਰ ਕਿਸੇ ਨਾ ਕਿਸੇ ਤਰ੍ਹਾਂ ਕਮਜ਼ੋਰ ਕੀਤਾ ਜਾਵੇ, ਜਿਹਦਾ ਮਤਲਬ ਸਿੱਖਾਂ ਤੋਂ ਕੋਈ ਭੈ ਆਉਂਦਾ ਉਹਨਾਂ ਨੂੰ, ਤੇ ਭੈ ਸਮਝਣਾ ਵੀ ਕੋਈ ਬਹੁਤਾ ਔਖਾ ਨਹੀਂ। ਇਹ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਵਿੱਚ ਜਿਹੜਾ ਜ਼ੁਲਮ ਤੇ ਬੇਇਨਸਾਫੀ ਵਿਰੁੱਧ ਲੜਨ ਦੀ ਅਥਾਹ ਸਮਰੱਥਾ ਹੈ, ਇਹ ਸਮਰੱਥਾ ਐਵੇਂ ਨਹੀਂ ਆ ਗਈ, ਇਹ ਤੇ ਬੜੇ ਸਿਰ ਦੇਣੇ ਪਏ ਨੇ।
ਇਹ ਤੇ ਗੁਰੂਆਂ ਨੇ ਸੀਸ ਵੀ ਕਟਵਾਏ ਆ, ਤੱਤੀਆਂ ਤਵੀਆਂ ਤੇ ਬੈਠੇ ਨੇ ਤੇ ਸਰਬੰਸ ਵੀ ਵਾਰੇ ਨੇ, ਤੇ ਉਦੋਂ ਬਾਅਦ punjab ਦੀ ਧਰਤੀ ਨੂੰ ਸਿੱਖਾਂ ਨੇ ਆਪਦੇ ਖੂਨ ਨਾਲ ਰੰਗਿਆ, ਇਸੇ ਗੱਲ ਵਾਸਤੇ ਕਿ ਜ਼ੁਲਮ ਤੇ ਬੇਇਨਸਾਫੀ ਸਹਿਣ ਨਹੀਂ ਕਰਨੀ। ਸੋ ਜਿੱਥੇ ਵੀ ਜ਼ੁਲਮ ਤੇ ਬੇਇਨਸਾਫੀ ਹੋਊ, ਉੱਥੇ ਸਿੱਖਾਂ ਨੇ ਉਹਦੇ ਖਿਲਾਫ ਲੜਨਾ ਹੀ ਹੈ। ਇਹ ਗੱਲ ਜਾਣਦੇ ਨੇ ਭਾਰਤੀ ਰਾਜ ਹਾਕਮ, ਸ਼ਾਇਦ ਸਾਡੇ ਨਾਲੋਂ ਵੀ ਵੱਧ ਜਾਣਦੇ ਨੇ। ਇਸ ਕਰਕੇ ਇੱਕ ਭੈ ਉਹਨਾਂ ਨੂੰ ਮੁੱਢ ਤੋਂ ਹੀ ਸਿੱਖਾਂ ਤੋਂ ਆਉਂਦਾ ਰਿਹਾ ਹੈ ਤੇ ਜਦੋਂ ਕੋਈ ਮਾੜੀ ਜਿਹੀ ਵੀ ਉਹਨਾਂ ਨੂੰ ਉਹਦਾ ਪ੍ਰਗਟਾਵਾ ਕਿਤੇ ਲੱਗਿਆ, ਮੈਨੀਫੈਸਟੇਸ਼ਨ ਹੋਈ, ਇਹ ਲੱਗਿਆ ਕਿ ਇਹ ਤਾਂ ਫੇਰ ਉਸੇ ਰਾਹ ਸਰਕਾਰ ਦੇ ਖਿਲਾਫ ਤੁਰ ਸਕਦੇ ਨੇ, ਤਾਂ ਉਹ ਮੁੱਢ ਤੋਂ ਹੀ ਇਸ ਤਰ੍ਹਾਂ ਦੀਆਂ ਪਾਲਿਸੀਆਂ ਅਡਾਪਟ ਕਰਦੇ ਰਹੇ ਨੇ। ਤੇ ਜਦੋਂ ਆਪਾਂ ਗੱਲ ਨੂੰ ਨਿਬੇੜੀਏ ਕਿ ਸਿੱਖਾਂ ਨਾਲ ਬੇਇਨਸਾਫੀਆਂ ਤੇ ਵਧੀਕੀਆਂ ਦਾ ਇੱਕ ਪੂਰਾ ਇਤਿਹਾਸ ਪਿਆ ਤੇ ਜਿਹਦੇ ਵਿੱਚੋਂ ਸਭ ਤੋਂ ਉਘੜਵੀਂ ਘਟਨਾ ਉਹ ਸੀਗੀ ਦਰਬਾਰ ਸਾਹਿਬ ਉੱਤੇ ਫੌਜੀ ਟੈਂਕਾਂ ਨਾਲ ਹਮਲਾ, ਤੇ ਉਸ ਤੋਂ ਬਾਅਦ punjab ਦੀ ਧਰਤੀ ਨੂੰ 10 ਸਾਲਾਂ ਲਈ ਜਿਸ ਤਰ੍ਹਾਂ ਲਹੂ ਲੁਹਾਨ ਕੀਤਾ, ਉਹ ਕਹਾਣੀ ਸਾਰਿਆਂ ਦੇ ਸਾਹਮਣੇ ਹੈ। ਸੋ ਆਹ ਇੱਕ ਪਿਛੋਕੜ ਪਿਆ ਕਿ ਸਿੱਖਾਂ ਦੇ ਖਿਲਾਫ ਇਸ ਕਿਸਮ ਦੀ ਪਾਲਿਸੀ ਭਾਰਤੀ, ਇਹ ਪਾਰਟੀਆਂ ਤੋਂ ਆਪਾਂ ਪਾਸੇ ਹਟੀਏ, ਇਹ ਇੰਡੀਅਨ ਸਟੇਟ ਦੀ ਪਾਲਿਸੀ ਹੈ। ਹੁਣ ਦੂਜੀ ਗੱਲ ਇਹ ਹੈ ਕਿ ਜੋ ਸਪਿਰਿਟ ਗੁਰੂ ਸਾਹਿਬਾਨ ਨੇ ਸਿੱਖਾਂ ਦੇ ਹਿਰਦਿਆਂ ਅੰਦਰ ਭਰੀ ਹੋਈ ਹੈ, ਤਾਂ ਸਿੱਖ ਸਭ ਕੁਝ ਨੂੰ, ਬੇਇਨਸਾਫੀ ਤੇ ਵਧੀਕੀ ਨੂੰ ਕਦੇ ਵੀ ਚੁੱਪਚਾਪ ਬਰਦਾਸ਼ਤ ਨਹੀਂ ਕਰ ਸਕਦੇ। ਸੋ ਨੈਚੁਰਲੀ ਸਿੱਖਾਂ ਨੇ ਉਹਦੇ ਖਿਲਾਫ ਆਵਾਜ਼ ਉਠਾਉਣੀ ਹੈ, ਜਥੇਬੰਦ ਵੀ ਹੋਣਾ ਹੈ ਤੇ ਸੰਘਰਸ਼ ਵੀ ਕਰਨਾ ਹੈ। ਇਹੀ ਕੁਝ ਚੱਲ ਰਿਹਾ ਹੈ 1947 ਤੋਂ ਲੈ ਕੇ ਅੱਜ ਤੱਕ, ਅੱਡ-ਅੱਡ ਮੌਕਿਆਂ ਤੇ, ਅੱਡ-ਅੱਡ ਰੂਪਾਂ 'ਚ ਤੇ ਅੱਡ-ਅੱਡ ਮੰਗਾਂ ਨੂੰ ਲੈ ਕੇ। ਸੋ ਇਹ ਗੱਲ ਹੈ ਕਿ ਸਿੱਖਾਂ ਦੇ ਵਿੱਚ ਜਿਹੜਾ ਹੁਣ ਰੋਸ ਫੈਲਿਆ ਪਿਆ, ਕਿਉਂਕਿ ਖਾਸ ਕਰਕੇ 1984 ਜਾਂ 80ਵਿਆਂ ਤੋਂ ਬਾਅਦ ਸਿੱਖ ਬਿਲਕੁਲ ਆਪਾਂ ਕਹਿ ਲਈਏ ਕਿ ਏਲੀਨੇਟ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਹਾਂ ਕਿ ਉਹ ਬੇਗਾਨਗੀ ਦੀ ਭਾਵਨਾ, ਜਿੱਥੇ ਉਹਨਾਂ ਦੇ ਵਿੱਚ ਇਹ ਸੋਚ ਆ ਗਈ ਕਿ ਇਹ ਦੇਸ਼ ਹੁਣ ਸਾਡਾ ਨਹੀਂ, ਇਹ ਰਾਜ ਸਾਡਾ ਨਹੀਂ, ਇਹ ਹਾਕਮ ਸਾਡੇ ਨਹੀਂ, ਤੇ ਫਿਰ ਜੇ ਸਾਡੇ ਨਹੀਂ ਤਾਂ ਫਿਰ ਸਾਡਾ ਕੀ ਹੋਣਾ ਚਾਹੀਦਾ, ਇਹ ਵੀ ਸਿੱਖਾਂ ਨੂੰ ਪਤਾ ਹੈ। ਸੋ ਇਹ ਇੱਕ ਸੋਚ ਕੌਮ ਦੇ ਵਿੱਚ ਲਗਾਤਾਰ ਜ਼ੋਰ ਫੜ ਰਹੀ ਹੈ ਤੇ ਇਹ ਤੋਂ ਹੀ ਭੈ ਲੱਗ ਰਿਹਾ। ਮੈਂ ਜਿਹੜਾ ਕਹਿੰਦਾ ਨਾ ਵੀ ਖਤਰਾ, ਇਹਨੂੰ ਕਹੀ ਜਾਂਦੇ ਅਮਨ ਕਾਨੂੰਨ ਦਾ, ਉਹਨਾਂ ਦੀ ਇੱਕ ਆਪਦਾ ਸਟਾਈਲ ਆ, ਆਪਦਾ ਇੱਕ ਤਰੀਕਾ ਗੱਲ ਕਹਿਣ ਦਾ, ਆਪਦੀ ਇੱਕ ਭਾਸ਼ਾ ਹੈ। ਸੱਚ ਨਹੀਂ ਕਹਿੰਦੇ ਸਿੱਧਾ, ਜੋ ਠੀਕ ਭਾਸ਼ਾ ਵਰਤਦੇ ਨਹੀਂ। ਸੋ ਸੱਚ ਇਹੀ ਹੈ ਕਿ ਸਿੱਖ ਇਹ ਵਧੀਕੀਆਂ ਤੇ ਬੇਇਨਸਾਫੀਆਂ ਨੂੰ ਚੁੱਪ ਕਰਕੇ ਬਰਦਾਸ਼ਤ ਨਹੀਂ ਕਰ ਸਕਦੇ। ਉਹ ਵਿਰੋਧ ਕਰ ਰਹੇ ਨੇ, ਲਗਾਤਾਰ ਕਰ ਰਹੇ ਨੇ ਜਿਸ ਮੌਕੇ ਮੁਤਾਬਕ ਉਹ ਹਰ ਹਥਿਆਰ ਦੀ ਉਹਨਾਂ ਨੇ ਵਰਤੋਂ ਕੀਤੀ ਹੈ ਤੇ 1995 ਤੋਂ ਬਾਅਦ ਉਹ ਲਗਾਤਾਰ ਇੱਕ ਹਿਸਾਬ ਨਾਲ ਜਿਹਨੂੰ ਪੁਰਅਮਨ ਕਹਿ ਲਓ ਕਿ ਜਿੱਥੇ ਕਿਤੇ ਕੋਈ ਗੋਲੀ ਦੀ ਵਰਤੋਂ ਨਹੀਂ ਕੀਤੀ, ਕੋਈ ਬੰਦੂਕ ਦੀ ਨਹੀਂ ਚੱਲੀ, ਬਸ ਜਥੇਬੰਦ ਹੋ ਕੇ ਆਪਦੀ ਉਹ ਆਵਾਜ਼ ਉਠਾਈ ਹੈ। ਉਸ ਆਵਾਜ਼ ਤੋਂ ਉਹਨਾਂ ਨੂੰ ਭੈ ਲੱਗਦਾ ਹੈ। ਅੱਜ ਦੀ ਹਾਲਤ 'ਚ, ਅੱਜ ਦੇ ਸਮੇਂ 'ਚ ਜਿਹੜਾ ਭਾਈ amritpal singh ਹੈ, ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹ ਸਿੱਖਾਂ ਵਿੱਚ ਫੈਲੇ ਰੋਹ ਦਾ ਉਹ ਪ੍ਰਤੀਕ ਬਣਿਆ ਹੋਇਆ ਹੈ, ਕਿਉਂਕਿ ਇਹ ਲੱਗਦਾ ਕਿ ਉਹ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ। ਹੁਣ ਤਰਜਮਾਨੀ ਕਰਨ ਦਾ ਦਾਅਵਾ ਤਾਂ ਬਹੁਤ ਵੀ ਹੋਰ ਹੋਰ ਬਹੁਤ ਲੋਕ ਕਰ ਰਹੇ ਨੇ, ਬਹੁਤ ਧਿਰਾਂ ਵੀ ਕਰ ਰਹੀਆਂ, ਲਗਭਗ ਹਰ ਪੰਥਕ ਧਿਰ ਦਾ ਇਹ ਦਾਅਵਾ ਹੈ ਕਿ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦੇ ਨੇ। ਪਰ ਗੱਲ ਸਿਰਫ ਅਗਲੇ ਦੇ ਦਾਅਵੇ ਦੀ ਨਹੀਂ ਹੁੰਦੀ, ਗੱਲ ਇਹ ਕਿ ਲੋਕਾਂ ਨੂੰ ਵੀ ਉਹ ਪ੍ਰਤੀਤ ਹੋ ਰਿਹਾ ਹੋਵੇ ਵੀ ਹਾਂ, ਇਹ ਸਾਡੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ। ਉਹਦੇ ਦਾਅਵੇ ਦੀ ਗੱਲ ਨਹੀਂ, ਲੋਕਾਂ ਨੂੰ ਵੀ ਇਹ ਮਹਿਸੂਸ ਹੋ ਰਿਹਾ ਹੋਵੇ, ਪ੍ਰਤੀਤ ਹੋ ਰਿਹਾ ਹੋਵੇ, ਲੋਕਾਂ ਦੀ ਵੀ ਇਹ ਪਰਸੈਪਸ਼ਨ ਬਣ ਗਈ ਹੋਵੇ। ਸੋ ਆਪਾਂ ਗੱਲ ਨੂੰ ਜੇ ਆਪਾਂ ਨਿਬੇੜੀਏ ਤਾਂ ਇਹ ਹੈ ਕਿ ਕਿਵੇਂ ਨਾ ਕਿਵੇਂ ਭਾਈ amritpal singh 'ਚੋਂ ਲੋਕਾਂ ਨੂੰ ਇਹ ਲੱਗਿਆ ਕਿ ਇਹ ਸਾਡੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ। ਤੇ ਇਹਦੇ ਲੱਗਣ ਦਾ ਇੱਕ ਕਾਰਨ ਬਹੁਤ ਵੱਡਾ ਇਹ ਸੀ ਕਿ ਦੀਪ ਸਿੱਧੂ ਨੇ ਜੋ ਪਹਿਲਾਂ 2 ਸਾਲਾਂ ਦੇ ਵਿੱਚ ਜਿਸ ਕਿਸਮ ਦਾ ਬਿਰਤਾਂਤ ਸਿਰਜਿਆ, ਜਿਵੇਂ ਉਹ ਲੋਕਾਂ ਦੀਆਂ ਨਜ਼ਰਾਂ ਵਿੱਚ ਜਾਂ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਗਿਆ ਸੀ, ਤੇ ਉਸੇ ਦੀ ਇਹ ਲੋਕਾਂ ਨੂੰ ਇਹ ਇੱਕ ਲਗਾਤਾਰਤਾ ਲੱਗੀ। ਚਲੋ ਭਾਵੇਂ ਇਹਦੇ ਬਾਰੇ ਅਲੱਗ-ਅਲੱਗ ਲੋਕਾਂ ਦੀਆਂ ਰਾਵਾਂ, ਬੰਦਿਆਂ ਦੀਆਂ ਰਾਵਾਂ ਹੋ ਸਕਦੀਆਂ, ਪਰ ਆਮ ਸਿੱਖ ਦੀ ਪਰਸੈਪਸ਼ਨ ਤਾਂ ਇਹੀ ਹੈ। ਤੇ ਪੋਲੀਟਿਕਸ ਤਾਂ ਫਿਰ ਪਰਸੈਪਸ਼ਨ ਤੋਂ ਹੀ ਨਿਰਧਾਰਤ ਹੁੰਦੀ ਹੁੰਦੀ ਹੈ ਕਿ ਲੋਕ ਕੀ ਸੋਚਦੇ ਨੇ, ਇਹ ਨਹੀਂ ਕਿ ਮੈਂ ਕੀ ਸੋਚਦਾ ਜਾਂ ਤੁਸੀਂ ਕੀ ਸੋਚਦੇ ਹੋ। ਸੋ ਆਪਾਂ ਇਸ ਗੱਲ ਨੂੰ ਇੱਥੇ ਹੀ ਨਿਬੇੜੀਏ ਕਿ ਇਹ ਭਾਰਤੀ ਹਾਕਮਾਂ ਨੂੰ ਇਹ ਲੱਗਦਾ ਕਿ ਸਿੱਖਾਂ ਵਿੱਚ ਫੈਲੇ ਰੋਸ ਤੇ ਰੋਹ ਦਾ ਉਹ ਪ੍ਰਤੀਕ ਹੈ, ਤੇ ਜਦੋਂ ਪ੍ਰਤੀਕ ਬਾਹਰ ਆ ਗਿਆ, ਕਿਤੇ ਲੋਕਾਂ 'ਚ ਆ ਗਿਆ, ਤਾਂ ਲੋਕਾਂ 'ਚੋਂ ਆਪਦੀ ਗੱਲ ਰੱਖੂ, ਤਾਂ ਫੇਰ ਉਹਨੂੰ ਡੱਕਣਾ ਬਹੁਤ ਔਖਾ ਹੋ ਜੂ। ਕਿਉਂਕਿ ਕੁਛ ਰਿਪੋਰਟਾਂ ਇਹੋ ਜਿਹੀਆਂ ਅੰਦਰੋਂ ਛਣ ਕੇ ਬਾਹਰ ਆਈਆਂ ਕਿ ਰਿਪੋਰਟ ਹੀ ਇਹ ਭੇਜੀ ਹੈ ਕਿ ਜੇ ਉਹ ਆ ਗਿਆ, ਅੰਮ੍ਰਿਤਸਰ 'ਚ ਲੋਕਾਂ ਦਾ ਇਕੱਠ ਕੰਟਰੋਲ ਕਰਨਾ ਮੁਸ਼ਕਲ ਹੋ ਜੂ। ਇਹ ਹਕੀਕਤ 'ਚ ਹੁੰਦਾ ਕਿ ਨਹੀਂ ਹੁੰਦਾ, ਇਹ ਗੱਲ ਵੱਖਰੀ ਹੈ, ਪਰ ਅੰਦਰ ਡਰ ਕਿੰਨਾ ਵਸਿਆ ਪਿਆ ਹੈ ਤੇ ਡਰ ਆਪਦੇ ਪਾਪਾਂ ਕਰਕੇ ਵਸਿਆ ਹੋਇਆ। ਸੋ ਆਹ ਕਾਰਨ ਹੈ ਜਿਹਦੇ ਵਿੱਚੋਂ ਉਹਨਾਂ ਨੇ ਦੋਵੇਂ ਪੱਖ ਸੋਚੇ ਹੋਣਗੇ। ਪਹਿਲਾਂ ਇਹ ਵੀ ਸੋਚਿਆ ਹੋਊ ਕਿ ਜੇ ਉਹ punjab 'ਚ ਆ ਜਾਂਦਾ ਹੈ ਤੇ ਜੇਲ੍ਹ 'ਚ ਬੰਦ ਹੁੰਦਾ ਹੈ, ਫਿਰ ਉਹਦਾ ਕੀ ਪ੍ਰਭਾਵ ਪਊ, ਜੇ ਉੱਥੇ ਰੱਖਿਆ ਜਾਂਦਾ ਹੈ ਫਿਰ ਉਹਦਾ ਕੀ ਪ੍ਰਭਾਵ ਹੋਊ। ਇਹ ਤਾਂ ਚਲੋ ਸਰਕਾਰਾਂ ਦੇ ਮਾਮਲੇ, ਸਰਕਾਰਾਂ ਦੇ ਫੈਸਲੇ ਹੈ।
ਹੁਣ ਗੱਲ ਇਹ ਹੈ ਕਿ ਇਹਦੇ ਪ੍ਰਤੀ ਸਿੱਖ ਕੌਮ ਨੂੰ ਕਿਸ ਕਿਸਮ ਦਾ ਪ੍ਰਤੀਕਰਮ ਪ੍ਰਗਟ ਕਰਨਾ ਚਾਹੀਦਾ ਹੈ। ਆਦਰਸ਼ਕ ਹਾਲਤ ਤਾਂ ਇਹ ਹੈ ਕਿ ਕੌਮ ਚੋਂ ਬਹੁਤ ਵੱਡੀ ਆਵਾਜ਼ ਉੱਠਣੀ ਚਾਹੀਦੀ ਹੈ। ਪਰ ਹੁਣ ਆਪਾਂ ਜਦੋਂ ਕੌਮ ਦੀ ਸਥਿਤੀ ਦੇਖਦੇ ਹਾਂ ਤਾਂ ਕੌਮ ਦੇ ਅੰਦਰ ਵੀ ਬੜੀਆਂ, ਜਿਹਨੂੰ ਫਾਲਟ ਲਾਈਨਸ ਕਹਿੰਦੇ ਆ, ਬੜੇ ਵਖਰੇਵੇਂ, ਬੜੀਆਂ ਤਰੇੜਾਂ, ਬਹੁਤ ਕੁਛ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਰਾਜਸੀ ਪਾਰਟੀਆਂ ਦੀ। ਜਿੱਥੋਂ ਤੱਕ ਤਾਂ ਜਿਹੜੀਆਂ ਆਮ ਦੂਜੀਆਂ ਰਾਜਸੀ ਪਾਰਟੀਆਂ ਮੇਨ ਸਟਰੀਮ ਵਾਲੀਆਂ, ਭਾਵੇਂ BJP ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹਨਾਂ ਦੀ ਤਾਂ ਆਪਾਂ ਗੱਲ ਛੱਡੋ, ਉਹ ਤਾਂ ਮਤਲਬ ਹੈ ਹੀ ਉਸੇ ਸੋਚ ਨੂੰ ਮਤਲਬ ਪਰਨਾਈਆਂ ਹੋਈਆਂ। ਜੋ ਇੰਡੀਅਨ ਸਟੇਟ ਦੀ ਪਹੁੰਚ ਹੈ, ਉਹੀ ਪਹੁੰਚ ਸਿੱਖਾਂ ਪ੍ਰਤੀ ਘੱਟੋ ਘੱਟ ਉਹਨਾਂ ਦੀ ਉਹੀ ਹੈ। ਇਸ ਕਰਕੇ ਉਹ ਆਮ ਰੂਪ ਵਿੱਚ ਮੋਦੀ ਬਾਰੇ ਇਹ ਤਾਂ ਕਹਿੰਦੇ ਆ, ਰਾਹੁਲ ਗਾਂਧੀ ਵੀ, ਈਵਨ ਕੇਜਰੀਵਾਲ ਵੀ, ਵੀ ਉਹਦੇ ਵਿੱਚ ਫਾਸ਼ੀਵਾਦੀ ਰੁਚੀਆਂ, ਉਹ ਜ਼ੁਲਮ ਕਰ ਰਿਹਾ ਹੈ, ਇਹ ਧੱਕੜ ਰਾਜ ਹੈ, ਬੇਇਨਸਾਫੀ ਕਰ ਰਿਹਾ ਹੈ। ਪਰ ਉਹ ਬੇਇਨਸਾਫੀ ਸਿਰਫ ਉਹਨਾਂ ਨੂੰ ਆਪਦੇ ਉੱਤੇ ਹੁੰਦੀ ਦਿਸਦੀ ਹੈ, ਸਿੱਖਾਂ ਦੇ ਉੱਤੇ ਹੁੰਦੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ। ਇਹ ਉਹਨਾਂ ਦੀ ਸੋਚ ਦੀ ਪ੍ਰੋਬਲਮ ਹੈ। ਇਹ ਜਿਹੜੇ ਉਹਨਾਂ ਦੇ ਮਨਾਂ 'ਚ ਸਿੱਖ ਵਿਰੋਧੀ ਤਅੱਸਬ ਇੱਕ ਸੋਚ ਬਣੀ ਪਈ ਹੈ, ਉਹਦੇ ਕਰਕੇ ਸਿੱਖਾਂ ਤੇ ਹੋ ਰਹੇ ਜ਼ੁਲਮਾਂ ਦੀ ਉਹਨਾਂ ਨੂੰ ਉਨੀ ਨਾ ਪੀੜ ਮਹਿਸੂਸ ਹੁੰਦੀ ਹੈ। ਗੱਲ ਪੀੜ ਦੀ ਹੁੰਦੀ ਹੈ। ਸੋ ਜਿਹਦੀ ਪੀੜ ਹੋਊਗੀ ਜਿਹਨੂੰ, ਉਹਨੂੰ ਮਹਿਸੂਸ ਹੋ ਜੂ ਤੇ ਉਹ ਫਿਰ ਆਵਾਜ਼ ਵੀ ਉਠਾਊ। ਸੋ ਵਿਰੋਧੀ ਪਾਰਟੀਆਂ ਚੋਂ ਕੋਈ ਵੀ ਪਾਰਟੀ, ਇੱਕ ਵੀ ਕਿਸੇ ਪਾਰਟੀ ਨੇ ਅਜੇ ਤੱਕ ਆਪਦਾ ਮੂੰਹ ਨਹੀਂ ਖੋਲ੍ਹਿਆ, ਕੋਈ ਰਸਮੀ ਬਿਆਨ ਨਹੀਂ ਆਇਆ, ਜਦੋਂ ਕਿ ਉਹਨਾਂ ਦੀ ਪੋਲਿਟਿਕਸ ਵੀ ਇੱਕ ਹਿਸਾਬ ਨਾਲ ਮੰਗ ਕਰਦੀ ਹੈ ਕਿ ਜਿੱਥੇ ਵੀ ਜੇ ਤੁਸੀਂ ਜ਼ੁਲਮ ਦੇ ਵਿਰੁੱਧ ਜਾਂ ਆਪਦੀ ਇੱਕ ਪੋਲਿਟਿਕਸ ਕਰਨੀ ਹੈ ਅਸੂਲੀ, ਤਾਂ ਉਹਦੇ ਵਿੱਚ ਤਾਂ ਵਿਸ਼ਾਲ ਲਾਮਬੰਦੀ ਦੀ ਲੋੜ ਹੈ ਵੀ ਤੁਸੀਂ ਧੱਕੇਸ਼ਾਹੀ ਦੇ ਹਰ ਪ੍ਰਗਟਾਵੇ ਵਿਰੁੱਧ ਆਪਦੀ ਆਵਾਜ਼ ਉਠਾਓ। ਇਹ 'ਚ ਸਿਲੈਕਟਿਵ ਹੋ ਜਾਓ ਕਿ ਇਹਦੇ ਖਿਲਾਫ ਬੋਲਣਾ, ਇਹਦੇ ਖਿਲਾਫ ਨਹੀਂ ਬੋਲਣਾ, ਤੇ ਜਿਹਦਾ ਮਤਲਬ ਕੋਈ ਅਸੂਲੀ ਰਾਜਨੀਤੀ ਤਾਂ ਹੈ ਹੀ ਨਹੀਂ। ਚਲੋ ਇਹਦੇ ਬਾਰੇ ਆਪਾਂ ਨੂੰ ਬਹੁਤਾ ਵਿਸਥਾਰ 'ਚ ਜਾਣ ਦੀ ਲੋੜ ਨਹੀਂ, ਨਾ ਆਪਾਂ ਨੂੰ ਕੋਈ ਇਸ ਬਾਰੇ ਭੁਲੇਖਾ ਹੈ। ਉਹਨਾਂ ਨੇ ਤਾਂ ਜੋ ਆਪਦਾ ਸੁਭਾਅ ਹੈ, ਜੋ ਖਾਸਾ ਹੈ, ਉਸ ਮੁਤਾਬਕ ਉਹ ਰਾਜਨੀਤੀ ਕਰ ਰਹੇ ਨੇ। ਸਾਡਾ ਵੱਧ ਜਿਹੜਾ ਕੰਸਰਨ ਹੈ, ਸਰੋਕਾਰ ਹੈ, ਉਹ ਹੈਗਾ ਸਿੱਖ ਜਥੇਬੰਦੀਆਂ ਤੇ, ਸਿੱਖਾਂ ਦੀਆਂ ਜਿਹੜੀਆਂ ਪੋਲੀਟੀਕਲ ਧਿਰਾਂ ਨੇ, ਵੀ ਸਿੱਖਾਂ ਦੀਆਂ ਪੋਲੀਟੀਕਲ ਧਿਰਾਂ, ਜਿਹਦੇ ਚੋਂ ਪਹਿਲਾਂ ਆਪਾਂ ਅਕਾਲੀਆਂ ਦੀ ਗੱਲ ਹੀ ਲਈਏ, ਜਿਹੜੀ ਸਭ ਤੋਂ ਵੱਡਾ ਦਾਅਵਾ ਜਿਹਦਾ ਇਹ ਹੈ ਕਿ ਅਸੀਂ ਅਸਲ ਦੇ ਵਿੱਚ ਅਸਲੀ ਤੇ ਮੁੱਖ ਧਿਰ ਅਸੀਂ ਹਾਂ, ਪੰਥ ਦੇ ਹਿੱਤਾਂ ਦੀ ਤੇ ਪੰਥਕ ਸੋਚ ਦੀ ਤਰਜਮਾਨੀ ਕਰਨ ਵਾਲੇ। ਉਹਦੇ 'ਚ ਤੁਸੀਂ ਦੇਖ ਲਓ, ਦਾਗੀ ਹੋਣ, ਬਾਗੀ ਹੋਣ, ਅਜੇ ਤੱਕ ਕਿਸੇ ਦੇ ਮੂੰਹੋਂ ਇੱਕ ਸ਼ਬਦ ਤੱਕ ਇਸ ਗੱਲ ਦੇ ਭਾਈ amritpal singh ਤੇ ਦੁਬਾਰਾ NSA ਵਧਾਉਣ ਤੇ ਕਿਸੇ ਦੇ ਮੂੰਹੋਂ ਕੋਈ ਵੀ ਸ਼ਬਦ ਨਹੀਂ ਨਿਕਲਿਆ। ਇਹਦੇ ਵੀ ਕਾਰਨ ਹੈਗੇ, ਆਪਾਂ ਅੱਗੇ ਜਾ ਕੇ ਗੱਲ ਕਰਾਂਗੇ।
ਦੂਜੀ ਗੱਲ, ਕੁਛ ਪੰਥਕ ਧਿਰਾਂ ਕੁਛ ਨੇ ਆਵਾਜ਼ ਉਠਾਈ ਹੈ, ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ ਜਿਹਨੇ ਆਵਾਜ਼ ਉਠਾਈ ਹੈ। ਪਰ ਕੁਛ ਕੁ ਜਿਹੜੀਆਂ ਪੰਥਕ ਧਿਰਾਂ ਵੀ ਹੈ, ਉਹ ਵੀ ਜਿਵੇਂ ਖੁੱਲ੍ਹ ਕੇ ਬੋਲਣਾ ਚਾਹੀਦਾ ਸੀ, ਜੋ ਇੱਕ ਮੰਗ ਕਰਨ ਦਾ ਫਰਜ਼ ਬਣਦਾ, ਜੋ ਇੱਕ ਪੰਥਕ ਧਿਰ ਹੋਣ ਕਰਕੇ, ਉਹ ਨਹੀਂ ਹੋਈਆਂ। ਸੋ ਇਹ ਜਿਹੜੀ ਸਾਡੇ ਵਿੱਚ ਫੈਲੀ ਇਸ ਕਿਸਮ ਦੀ ਜਿਹੜੀ ਪਾਟੋ ਤਾੜ ਹੈ ਜਾਂ ਨਾ ਬੇਇਤਫਾਕੀ ਹੈ, ਉਹਦਾ ਵੀ ਦੁਸ਼ਮਣ ਫਾਇਦਾ ਲੈ ਰਿਹਾ। ਸੋ ਇਹ ਗੱਲ ਉਹ ਸਾਰੀ ਸਿਚੁਏਸ਼ਨ ਦੇ ਉੱਤੇ ਫਰਕ ਪਾ ਰਹੀ ਹੈ। ਪਰ ਇੱਥੇ ਮੈਂ ਹੁਣ ਅੱਜ ਇੱਕ ਹੋਰ ਪੱਖ ਬਾਰੇ ਵੱਧ ਗੱਲ ਕਰਨਾ ਚਾਹੁੰਦਾ, ਜਿੱਥੇ ਆਪਾਂ ਕਹਿੰਦੇ ਹਾਂ ਕਿ ਲੜਾਈ ਤਾਂ ਬਿਰਤਾਂਤ ਤੇ ਖੜ੍ਹੀ ਹੁੰਦੀ ਹੈ ਕਿ ਕਿਹੜੀ ਧਿਰ ਦਾ ਬਿਰਤਾਂਤ ਤਕੜਾ ਹੈ, ਤੇ ਬਿਰਤਾਂਤ ਸਿਰਜਣ ਦਾ ਜਿਹੜਾ ਜੁੰਮਾ ਹੈ ਉਹ ਜ਼ਿਆਦਾ ਕਰਕੇ ਪੜ੍ਹੇ ਲਿਖੇ ਲੋਕਾਂ ਨੇ ਓਟਣਾ ਹੁੰਦਾ, ਜਿਹਨੂੰ ਅਸੀਂ ਇੰਟੈਲੀਜੈਂਸੀਆ ਕਹਿ ਲਈਏ, ਬੁੱਧੀਜੀਵੀ ਕਹਿ ਲਈਏ, ਵਿਦਵਾਨ ਵਰਗ ਕਹਿ ਲਈਏ। ਸੋ ਉਸ ਨੇ ਇਹ ਕੰਮ ਕਰਨਾ ਹੁੰਦਾ ਹੈ। ਸਿੱਖਾਂ ਦੇ ਮਾਮਲੇ 'ਚ ਆਪਾਂ ਦੇਖੀਏ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਰਾਜਸੀ ਦ੍ਰਿਸ਼ ਤੇ ਪ੍ਰਗਟ ਹੋਣ ਤੋਂ ਲੈ ਕੇ ਹੁਣ ਤੱਕ ਜਿਹੜਾ punjab ਦਾ, ਈਵਨ ਸਿੱਖਾਂ ਦਾ ਵੀ ਜਿਹੜਾ ਵਿਦਵਾਨ ਵਰਗ ਹੈ, ਉਹਦਾ ਰਵੱਈਆ ਕੋਈ ਬਹੁਤਾ ਚੰਗਾ ਨਹੀਂ ਰਿਹਾ, ਨੈਗੇਟਿਵ ਹੀ ਰਿਹਾ। ਮਤਲਬ ਸੰਤਾਂ ਦੇ ਵੇਲੇ ਜਿਹੜਾ ਮੇਨ ਬਿਰਤਾਂਤ ਸਿਰਜਿਆ ਗਿਆ, ਉਹ ਵੀ ਇਹੀ ਸਿਰਜਿਆ ਗਿਆ ਕਿ ਇਹ ਸਰਕਾਰ ਦਾ ਹੀ ਬੰਦਾ, ਸਰਕਾਰ ਨੇ ਖੜ੍ਹਾ ਕੀਤਾ ਤੇ ਜਿਵੇਂ ਸਰਕਾਰ ਚਾਹੂ ਉਸੇ ਤਰ੍ਹਾਂ ਹੀ ਚੱਲੂਗਾ। ਉਸ ਤੋਂ ਬਾਅਦ ਉਸ ਲੈਵਲ ਤੇ ਜੇ ਆਪਾਂ ਕਹੀਏ ਕਿ ਲੋਕਾਂ ਦੇ ਵਿੱਚ ਜਿਹੜੇ ਵਿਅਕਤੀ ਦੀ ਤੇ ਆਗੂ ਦੀ ਚਰਚਾ ਚੱਲੀ, ਉਹ ਸੀਗਾ ਦੀਪ ਸਿੱਧੂ, ਜਿਹਨੇ ਸਿੱਖ ਇਮੇਜੀਨੇਸ਼ਨ ਨੂੰ ਇੱਕਦਮ ਕੈਪਚਰ ਕੀਤਾ। ਉਸ ਬਾਰੇ ਵੀ ਦੇਖੋ ਕਿੱਡਾ ਬਿਰਤਾਂਤ ਸਿਰਜਿਆ ਗਿਆ, ਇਹ ਦਰਸਾਉਣ ਵਾਸਤੇ ਵੀ ਇਹ ਸਰਕਾਰ ਦਾ ਬੰਦਾ, ਇਹ ਏਜੰਸੀਆਂ ਦਾ ਬੰਦਾ, ਇਹ ਉਹਨਾਂ ਦੇ ਇਸ਼ਾਰਿਆਂ ਤੇ ਸਭ ਕੁਝ ਕਰ ਰਿਹਾ ਹੈ। ਉਸ ਤੋਂ ਬਾਅਦ amritpal singh ਆ ਗਿਆ ਤੇ ਸੇਮ ਬਣੀ ਬਣਾਈ ਗੱਲ ਉਹਦੇ ਤੇ ਕੀਤੀ ਕਿ ਇਹ ਤਾਂ ਹੀ ਉਹਨੂੰ ਫੜ ਨਹੀਂ ਰਹੇ। ਮਤਲਬ ਜਦੋਂ ਪਹਿਲਾਂ ਸੀਗਾ ਉਦੋਂ ਇਹ ਸੀ ਕਿ ਕਿਉਂਕਿ ਉਹਨਾਂ ਦਾ ਇਸ ਕਰਕੇ ਨਹੀਂ ਫੜ ਰਹੇ। ਦੀਪ ਦੇ ਮਾਮਲੇ 'ਚ ਵੀ ਇਸ ਤਰ੍ਹਾਂ ਹੋਇਆ ਸੀ, ਦੀਪ ਸਿੱਧੂ ਦੇ ਮਾਮਲੇ 'ਚ ਵੀ ਜੇ ਨਹੀਂ ਫੜ ਰਹੇ ਤਾਂ ਵੀ ਉਹਨਾਂ ਦਾ, ਜੇ ਫੜ ਲਿਆ ਤਾਂ ਵੀ ਰਲ ਕੇ ਖੇਡ ਰਹੇ ਨੇ, ਜੇ ਛੱਡਤਾ ਤਾਂ ਵੀ, ਜੇ ਨਹੀਂ ਛੱਡ ਰਹੇ ਤਾਂ ਵੀ ਕੋਈ ਪਿੱਛੇ ਪੋਲੀਟਿਕਸ ਹੈ, ਕੋਈ ਖੇਡ ਹੈ। ਸੋ ਆਪਦੇ ਆਗੂਆਂ ਪ੍ਰਤੀ ਲੋਕਾਂ ਦੇ ਮਨਾਂ 'ਚ ਸ਼ੰਕੇ ਪੈਦਾ ਕਰਨੇ, ਇਹ ਜਿਹੜਾ ਹੈਗਾ ਕੰਮ, ਇਹ punjab ਦੇ ਬੁੱਧੀਜੀਵੀ ਵਰਗ ਨੇ ਬਹੁਤ ਕੀਤਾ, ਸੰਤਾਂ ਤੋਂ ਲੈ ਕੇ ਹੁਣ ਤੱਕ।
ਆ amritpal singh ਦੇ ਮਾਮਲੇ 'ਚ ਮੈਂ ਕੱਲ੍ਹ ਹੀ ਸੁਣ ਰਿਹਾ ਸੀਗਾ, ਜਿਹੜੇ ਬੰਦੇ ਕੁਛ ਵਿਸ਼ਲੇਸ਼ਕ ਹੈ ਜਿਹੜੇ ਬੋਲਦੇ ਨੇ ਇਸ ਮਸਲੇ ਤੇ ਉੱਤੇ, ਚੰਗੇ ਪੜ੍ਹੇ ਲਿਖੇ ਬੰਦਿਆਂ ਦੇ ਕੋਲ ਹੀ ਮਤਲਬ ਵੱਧ ਇਸ ਕਿਸਮ ਦਾ ਦਾਅਵਾ ਹੁੰਦਾ ਕਿ ਸਾਨੂੰ ਗੱਲਾਂ ਦਾ ਵੱਧ ਪਤਾ ਹੈ ਤੇ ਬਹੁਤ ਸੈਲਫ ਅਸ਼ੋਰਡ ਹੁੰਦੇ ਨੇ ਕਿ ਸਾਡੀ ਕਹੀ ਗੱਲ ਝੂਠ ਹੋ ਹੀ ਨਹੀਂ ਸਕਦੀ। ਸੋ ਉਹਨਾਂ ਚੋਂ ਕੁਛ ਬੰਦੇ ਪੋਜੀਸ਼ਨ ਲੈ ਰਹੇ ਨੇ ਕਿ ਜੇ ਉਹ ਤੇ 1 ਸਾਲ ਲਈ ਹੋਰ ਵਧਾਤਾ ਤਾਂ ਜਿਹਦਾ ਮਤਲਬ ਸਰਕਾਰ ਉਹਨੂੰ ਅਜੇ, ਸਰਕਾਰ ਨੂੰ ਉਹਦੀ ਅਜੇ ਬਾਹਰ ਲੋੜ ਨਹੀਂ। ਹੁਣ ਤੁਸੀਂ ਭਾਸ਼ਾ ਦੇਖੋ ਇਹ ਵੀ ਜੋ ਕੁਛ ਹੋਣਾ ਉਹ ਸਰਕਾਰ ਦੀ ਲੋੜ ਮੁਤਾਬਕ ਹੋਣਾ, ਨਾ ਕਿ ਉਹਦੇ ਅੰਦਰ ਜਿਹੜਾ ਬਲ ਖਾ ਰਿਹਾ, ਇੱਕ ਫਾਸ਼ੀਵਾਦੀ ਬਲ ਹੈ, ਮਰੋੜੇ ਖਾ ਰਿਹਾ, ਉਹਦੇ ਚੋਂ ਨਹੀਂ। ਉਹ ਆਪਦੀ ਐਨ ਕੋਲਡ ਕੈਲਕੂਲੇਸ਼ਨ ਕਰਕੇ ਵੀ ਹੁਣ ਸਾਡੇ ਗੱਲ ਕਿਹੜੀ ਹਿੱਤ 'ਚ ਹੈ ਕਿਹੜੀ ਨਹੀਂ, ਵੀ ਇੰਨੀ ਪਰਫੈਕਸ਼ਨ ਨਾਲ ਚੱਲ ਰਹੀ ਹੈ ਸਟੇਟ। ਪਹਿਲੀ ਗੱਲ ਤਾਂ ਇਹ ਸੋਚਣਾ ਹੀ ਆਪਦੀ ਵਿਦਵਤਾ ਦਾ ਜਲੂਸ ਕੱਢਣਾ ਹੈ। ਜੇ ਸਰਕਾਰਾਂ ਇੰਨੀਆਂ ਪਰਫੈਕਸ਼ਨ ਨਾਲ ਚੱਲਣ ਫਿਰ ਤਾਂ ਕਦੇ ਵੀ ਉਹ ਮਾਰ ਹੀ ਨਾ ਖਾਣ। ਤੇ ਇਤਿਹਾਸ ਗਵਾਹ ਹੈ ਕਿ ਵੱਡੇ ਵੱਡੇ ਸਾਮਰਾਜ, ਵੱਡੀਆਂ ਵੱਡੀਆਂ ਸਲਤਨਤਾਂ ਇਸੇ ਕਰਕੇ ਤਹਿਸ ਨਹਿਸ ਹੋ ਗਈਆਂ ਕਿ ਉਹਨਾਂ ਤੋਂ ਕਦੇ ਵੀ ਸਿਚੁਏਸ਼ਨ ਦੀ ਠੀਕ ਰੀਡਿੰਗ ਹੋਈ ਨਹੀਂ। ਸੋ ਇੱਥੇ ਵੀ ਮਤਲਬ ਜਿਹੜਾ ਇਹ ਹੈ ਕਿ ਸਟੇਟ ਜੇ ਜੋ ਕੁਝ ਵੀ ਕਰ ਰਹੀ ਹੈ ਆਪਦੀ ਐਨ ਕਿਸੇ ਸਿਆਸੀ ਗਿਣਤੀ ਮਿਣਤੀ ਚੋਂ ਕਰ ਰਹੀ ਹੈ, ਇਹ ਨਹੀਂ। ਸਰਕਾਰ ਦਾ ਮਨ ਪੜ੍ਹਨਾ, ਜਿੱਥੇ ਮੈਂ ਪਹਿਲਾਂ ਕਿਹਾ ਸੀ, ਉਹਦੇ 'ਚ ਇਹ ਹੈ ਕਿ ਸਿੱਖਾਂ ਪ੍ਰਤੀ ਉਹਦੇ ਮਨ 'ਚ ਜਿਸ ਕਿਸਮ ਦੀ ਵਿਰੋਧਤਾ, ਈਰਖਾ ਤੇ ਤਅੱਸਬ ਪੈਦਾ ਹੋ ਚੁੱਕੇ ਨੇ, ਉਹਦੇ 'ਚੋਂ ਉਹ ਸਿੱਖ ਮਨ ਨੂੰ ਠੀਕ ਤਰ੍ਹਾਂ ਪੜ੍ਹ ਹੀ ਨਹੀਂ ਸਕਦੇ। ਸਿੱਖਾਂ ਵਿੱਚ ਫੈਲੇ ਰੋਸ ਨੂੰ, ਸਿੱਖਾਂ ਵਿੱਚ ਫੈਲੀ ਬੇਗਾਨਗੀ ਨੂੰ ਉਹ ਹਮੇਸ਼ਾ ਹੀ ਕੁਛ ਕੁ ਵਿਅਕਤੀਆਂ ਨਾਲ ਜੋੜ ਕੇ ਦੇਖਦੇ ਨੇ ਤੇ ਫਿਰ ਜਦੋਂ ਵਿਅਕਤੀਆਂ ਨਾਲ ਜੋੜ ਕੇ ਦੇਖਦੇ ਨੇ ਫਿਰ ਤਾਂ ਸਿੱਧਾ ਇਹ ਹੁੰਦਾ ਉਹ ਵਿਅਕਤੀ ਨੂੰ ਜਾਂ ਮਾਰ ਦਿਓ ਜਾਂ ਉਹਨੂੰ ਫੜ ਕੇ ਕੈਦ ਕਰ ਦਿਓ ਤੇ ਮਸਲਾ ਹੱਲ ਹੋ ਜੂ। ਇਹ ਮਸਲਾ ਨਾ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਤੋਂ ਬਾਅਦ ਹੱਲ ਹੋਇਆ, ਹੱਲ ਕੀ ਹੋਣਾ ਸੀ, ਉਦੋਂ ਬਾਅਦ ਤਾਂ ਜੋ ਕੁਛ ਹੋਇਆ ਉਹ ਤਾਂ ਸਭ ਦੇ ਸਾਹਮਣੇ ਹੈ। ਸੋ ਨਾ ਦੀਪ ਸਿੱਧੂ ਦੇ ਕਤਲ ਤੋਂ ਬਾਅਦ ਇਹ ਮਤਲਬ ਮਸਲਾ ਹੱਲ ਹੋਇਆ ਤੇ ਨਾ amritpal singh ਦੀ ਹਿਰਾਸਤ ਤੋਂ ਬਾਅਦ ਇਹ ਮਸਲਾ ਹੱਲ ਹੋਇਆ ਕਿ ਹੁਣ ਲੋਕ ਚੁੱਪ ਕਰਕੇ ਬੈਠ ਗਏ ਤੇ ਲੋਕਾਂ ਦੇ ਦਿਲਾਂ 'ਚੋਂ ਸਭ ਕੁਝ ਖਤਮ ਹੋ ਗਿਆ। ਇਹ ਤਾਂ ਸਗੋਂ ਹੋਰ ਵਾਧਾ ਹੁੰਦਾ ਰਹਿੰਦਾ ਹੈ। ਸੋ ਮੈਂ ਗੱਲ ਕਰ ਰਿਹਾ ਸੀ ਵਿਦਵਾਨਾਂ ਦੀ, ਜਿਹੜੀ ਜਦੋਂ ਇਸ ਕਿਸਮ ਦੇ ਭਰਮ ਤੇ ਸ਼ੰਕੇ ਫੈਲਾਉਂਦੇ ਆ ਵਿਅਕਤੀਆਂ ਬਾਰੇ, ਇੱਕ ਤਾਂ ਉਹ ਵਿਅਕਤੀਆਂ ਨਾਲ ਬਹੁਤ ਵੱਡੀ ਬੇਇਨਸਾਫੀ ਕਰ ਰਹੇ ਹੁੰਦੇ ਨੇ, ਇਹ ਕਹਿ ਲਓ ਕਿ ਇੱਕ ਪਾਪ ਦੇ ਭਾਗੀ ਵੀ ਬਣਦੇ ਨੇ ਉਹ ਜੋ ਕੁਝ ਚੱਲ ਰਿਹਾ ਹੁੰਦਾ।
ਇਹ ਠੀਕ ਹੈ ਕਿ ਉਹਨਾਂ ਕੋਲੇ ਬਹੁਤ ਸਾਰੇ ਉਹਨਾਂ ਨੂੰ ਤੱਥਾਂ ਦਾ ਪਤਾ ਹੈ, ਉਹਨਾਂ ਕੋਲੇ ਗਿਆਨ ਦੇ ਬਹੁਤ ਸਾਰੇ ਭੰਡਾਰ ਨੇ, ਪਰ ਜਿਹੜੀ ਉਹਨਾਂ ਤੋਂ ਸਿੱਖ ਕੌਮ ਦੀ ਨਬਜ਼ ਦੀ ਪਛਾਣ ਨਹੀਂ ਕੀਤੀ ਜਾਂਦੀ, ਕਿਉਂਕਿ ਕੌਮ ਦੀ ਨਬਜ਼ ਦੀ ਪਛਾਣ ਕਰਨ ਲਈ ਕੌਮ ਦੇ ਨਾਲ ਪੂਰੀ ਤਰ੍ਹਾਂ ਆਇਡੈਂਟੀਫਾਈ ਕਰਨਾ ਪੈਂਦਾ, ਪੂਰੀ ਤਰ੍ਹਾਂ। ਇਹ ਪਾਸੇ ਬਹਿ ਕੇ ਨਹੀਂ ਕਿ ਉੱਤੋਂ ਉੱਤੋਂ ਅਸੀਂ ਠੀਕ ਹੈ ਨਾਲ ਹਾਂ, ਪਰ ਆਪਦਾ ਕੁਛ ਵੀ ਬਦਲਣ ਨੂੰ, ਆਪਦਾ ਕੁਛ ਵੀ ਸੈਕਰੀਫਾਈਸ ਕਰਨ ਨੂੰ ਤਿਆਰ ਨਹੀਂ। ਸੋ ਜਿਹੜੇ ਬੰਦੇ ਹੱਡ ਮਾਸ ਦਾ, ਲਹੂ ਮਾਸ ਦਾ ਸੰਘਰਸ਼ ਦਾ ਅੰਗ ਨਹੀਂ ਬਣਨਗੇ, ਉਹਨਾਂ ਦੀ ਸਿਚੁਏਸ਼ਨ ਬਾਰੇ ਰੀਡਿੰਗ ਕਦੇ ਵੀ ਪੂਰੀ ਸਹੀ ਨਹੀਂ ਹੋਊ। ਸੋ ਬਹੁਤਾ ਤਾਂ ਆਪਾਂ ਇਹ 'ਤੇ ਨਾ ਜਾਈਏ, ਮੈਂ ਕਿਤਾਬਾਂ 'ਚ ਵੀ ਬਹੁਤ ਜ਼ਿਕਰ ਕਰ ਚੁੱਕਿਆ ਕੀਤਾ ਹੋਇਆ ਇਸ ਮਸਲੇ ਦਾ ਕਿ ਜਿਹੜੀ ਇਹ ਕਨਸਪੀਰੇਸੀ ਦੀ ਥਿਉਰੀ ਹੈ, ਹਰ ਗੱਲ ਨੂੰ ਕਿ ਸਭ ਕੁਝ ਉਹਨਾਂ ਮੁਤਾਬਕ ਹੀ ਚੱਲ ਰਿਹਾ ਤੇ ਸਾਰੀਆਂ ਖੇਡਾਂ ਉਹ ਕਿਵੇਂ ਜੇ ਖੇਡਣਾ ਚਾਹੁੰਦੇ ਨੇ। ਜਿਵੇਂ ਸਰਕਸ ਹੁੰਦੀ ਹੈ ਨਾ, ਉਹਦੇ 'ਚ ਇੱਕ ਰਿੰਗ ਮਾਸਟਰ ਹੁੰਦਾ, ਉਹ ਜਾਨਵਰਾਂ ਦੇ ਕਰਤੱਵ ਦਿਖਾਉਂਦਾ, ਉਹਨਾਂ ਤੋਂ ਮਤਲਬ ਛਾਂਟਾ ਲੈ ਕੇ ਜਿਵੇਂ ਕੰਮ ਕਰਵਾ ਰਿਹਾ ਹੁੰਦਾ ਵੀ ਹੁਣ ਐਂ ਕਰੋ, ਹੁਣ ਐਂ ਕਰੋ, ਹੁਣ ਐਂ ਕਰੋ। ਮਤਲਬ ਇੱਕ ਐਡੇ ਵੱਡੇ ਸਮਾਜਿਕ ਵਰਤਾਰਿਆਂ ਨੂੰ ਉਹ ਇੱਕ ਸਰਕਸ ਵਾਂਗੂ ਮਤਲਬ ਉਹ ਦੇਖਦੇ ਨੇ, ਤਾਂ ਇਹਦੇ ਚੋਂ ਉਹਨਾਂ ਦੀ ਆਪਦੀ ਇਹ ਕਹਿ ਲਓ ਕਿ ਇੱਕ ਜੋ ਦਿਮਾਗੀ ਮਰਜ਼ ਆ ਉਹ ਵੀ ਪ੍ਰਗਟ ਹੁੰਦੀ ਹੈ ਤੇ ਸਮਾਜ ਦੇ ਵਿੱਚ ਵੀ ਉਹ ਇੱਕ ਰੋਗ, ਮਾਨਸਿਕ ਰੋਗ ਹੀ ਫੈਲਾਉਂਦੇ ਨੇ, ਕੋਈ ਬਹੁਤ ਚੰਗਾ ਪ੍ਰਭਾਵ ਸਮਾਜ 'ਤੇ ਨਹੀਂ ਦਿੰਦੇ। ਪਰ ਇਹ ਬਿਲਕੁਲ ਉਹਨਾਂ ਦੇ ਨਾਲ ਜੜ੍ਹੀਂ ਬੈਠ ਚੁੱਕਿਆ ਇੰਨਾ ਕਿ ਇਸ ਗੱਲ ਤੋਂ ਉਹ ਕਿਤੇ ਵੀ ਬਾਜ਼ ਨਹੀਂ ਆ ਰਹੇ, ਵਾਰ-ਵਾਰ ਇਹੀ ਗੱਲਾਂ ਕਰ ਰਹੇ ਨੇ, ਇਸ ਤਰ੍ਹਾਂ ਹੀ ਪ੍ਰਗਟ ਕਰ ਰਹੇ ਨੇ। ਮਤਲਬ ਜਿਹਦਾ ਮਤਲਬ ਉਹਨਾਂ ਨੂੰ ਮੋਟੀ ਜਿਹੀ ਗੱਲ ਨਹੀਂ ਦੇਖ ਸਕਦੇ ਕਿ ਕੀ ਸਿੱਖ ਕੌਮ 'ਚ ਰੋਸ ਹੈ ਕਿ ਨਹੀਂ, ਤੇ ਉਸ ਰੋਸ 'ਚੋਂ ਕੋਈ ਬੰਦਾ ਪੈਦਾ ਹੋ ਸਕਦਾ ਕਿ ਨਹੀਂ। ਤੁਸੀਂ ਉਹਦੇ ਕੁਛ ਐਕਟਸ ਨੂੰ ਮਤਲਬ ਬਣਾ ਕੇ ਵੀ ਆਹ ਦੇਖੋ ਇੱਥੋਂ ਐਂ ਪਤਾ ਲੱਗਦਾ, ਇੱਥੋਂ ਐਂ ਪਤਾ ਲੱਗਦਾ। ਇਹ ਜਿਹਨੇ ਲਹਿਰਾਂ ਦੇ ਵਿੱਚ ਕਦੇ ਕੁੱਦੇ ਹੋਣ ਨਾ ਉਹ, ਮਤਲਬ ਜੇ ਉਹ ਬੰਦਾ ਹੜ੍ਹ ਦੇ ਪਾਣੀ 'ਚ ਛਾਲ ਮਾਰ ਕੇ ਦੇਖਦਾ ਹੀ ਨਾ, ਉਹਨੂੰ ਨਹੀਂ ਪਤਾ ਲੱਗਦਾ ਹੜ੍ਹ ਹੁੰਦਾ ਕੀ ਹੈ, ਹੜ੍ਹ ਦਾ ਸੁਭਾਅ ਕੀ ਹੁੰਦਾ, ਹੜ੍ਹ ਦਾ ਵੇਗ ਕੀ ਹੁੰਦਾ, ਉਹਦਾ ਡਾਇਨਾਮਿਕਸ ਕੀ ਹੁੰਦਾ। ਸੋ ਇਹ ਮੈਂ ਤਾਂ ਇਸ ਗੱਲ ਦੇ ਉੱਤੇ ਵੱਧ ਬੋਲ ਰਿਹਾ ਕਿ ਇਹ ਬੰਦੇ ਤੇ ਅਸਿੱਧੇ ਰੂਪ ਦੇ ਵਿੱਚ ਸਟੇਟ ਦਾ ਪੱਖ ਪੂਰ ਰਹੇ ਨੇ, ਜਿਹੜੇ ਬੰਦੇ ਸ਼ੰਕੇ ਪੈਦਾ ਕਰ ਰਹੇ ਨੇ ਆਗੂਆਂ ਬਾਰੇ। ਇਹ ਦੀਪ ਸਿੱਧੂ ਬਾਰੇ ਵੀ ਕੀਤੇ ਗਏ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਵੀ ਕੀਤੇ ਗਏ ਤੇ ਅੱਜ amritpal singh ਬਾਰੇ ਵੀ ਕੀਤੇ ਜਾ ਰਹੇ ਨੇ। ਇੱਥੇ ਹੁਣ ਕਈਆਂ ਨੂੰ ਇਤਰਾਜ਼ ਹੋਊ ਕਿ ਤੁਸੀਂ amritpal singh ਨੂੰ ਉਹਨਾਂ ਨਾਲ ਰਲਾਤਾ। ਇਹ ਗੱਲ ਰਲਾਉਣ ਦੀ ਨਹੀਂ, ਬੰਦਿਆਂ ਦੇ ਅਲੱਗ-ਅਲੱਗ ਬਹੁਤ ਵਖਰੇਵੇਂ ਵੀ ਹੁੰਦੇ ਨੇ, ਪਰ ਇੱਕ ਇੱਕ ਗੱਲ ਸਾਂਝੀ ਹੈ, ਉਹੀ ਜਿਹੜੀ ਮੈਂ ਗੱਲ ਕਿਹਾ ਸੀ ਕਿ ਕੌਮ ਦੀ ਉਹ ਉਸ ਮੌਕੇ ਭਾਵਨਾਵਾਂ ਦੀ ਤਰਜਮਾਨੀ ਕਰਦੇ ਨੇ। ਤੇ ਇਸ ਗੱਲ ਤੋਂ ਤਾਂ ਮੇਰਾ ਖਿਆਲ ਕੋਈ ਮੁਨਕਰ ਨਹੀਂ ਹੋ ਰਿਹਾ ਕਿ ਅੱਜ ਦੀ ਸਿਚੁਏਸ਼ਨ ਦੇ ਵਿੱਚ ਜੇ ਡਰ ਲੱਗ ਰਿਹਾ amritpal singh ਤੋਂ, ਉਹ ਵਿਅਕਤੀ ਤੋਂ ਨਹੀਂ, ਉਹ ਇੱਕ ਐਕਚੁਅਲੀ ਜਿਹੜਾ ਬੰਦਾ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੁੰਦਾ, ਉਹ ਇੱਕ ਵਿਅਕਤੀਗਤ ਇਕਾਈ ਕਦੇ ਵੀ ਨਹੀਂ ਹੁੰਦਾ। ਉਹਦੀ ਪਿੱਠ ਤੇ 5.5 ਸਦੀਆਂ ਦਾ ਸਿੱਖ ਇਤਿਹਾਸ ਖੜ੍ਹਾ ਹੁੰਦਾ। ਭੈ ਉਹ ਤੋਂ ਆਉਂਦਾ, ਉਹ ਇਤਿਹਾਸ ਦੇ ਵੇਗ, ਇਤਿਹਾਸ ਦੇ ਜ਼ੋਰ ਤੋਂ। ਸੋ ਇਹ ਸਿਚੁਏਸ਼ਨ ਬਣੀ ਹੋਈ ਹੈ ਕਿ ਹੁਣ 1 ਸਾਲ ਲਈ ਉਹਨਾਂ ਨੇ ਵਧਾਇਆ, ਇਹਦੇ ਰਿਵਿਊ ਵੀ ਹੁੰਦੇ ਰਹਿਣਗੇ, ਪਹਿਲਾਂ ਵੀ ਛੱਡ ਸਕਦੇ ਨੇ ਤੇ ਫੇਰ ਵੀ ਕੋਈ ਹੋਰ ਕਿਸੇ ਬਹਾਨੇ, ਬਹਾਨੇ ਕਿ ਉਹਨਾਂ ਦਾ ਬਹਾਨੇ ਤਾਂ ਬਣਾ ਲੈਣ, ਅੰਦਰ ਬੈਠੇ ਤੇ ਮਤਲਬ ਸਾਜ਼ਿਸ਼ਾਂ ਦੇ ਕੇਸ ਜਿਹੜੇ ਨੇ ਵੀ ਅੰਦਰ ਬੈਠਾ ਵੀ ਉਹ ਜੁਰਮ ਕਰਵਾ ਰਿਹਾ ਬਾਹਰ, ਤੇ ਇਸ ਕਰਕੇ ਉਹ ਤਾਂ ਆਧਾਰ ਉਹਨਾਂ ਨੇ ਸਿਰਜ ਲਏ, ਜਿਹਦਾ ਮਤਲਬ ਹੋ ਪਤਾ ਨਹੀਂ। ਇਸ ਗੱਲ ਵਾਸਤੇ ਤਿਆਰ ਰਹੋ ਕਿ ਹੋ ਸਕਦਾ ਅਜੇ ਸਾਲ ਬਾਅਦ ਵੀ ਉਹਨੂੰ ਬਾਹਰ ਨਾ ਆਉਣ ਦੇਣ, 27 ਤੱਕ ਵੀ ਬਾਹਰ ਨਾ ਆਉਣ ਦੇਣ। ਜਿਹੜੇ ਬੰਦੇ ਇਹ ਕਹਿ ਰਹੇ ਨਾ ਕੁਛ ਵਿਦਵਾਨ, ਅਜੇ ਤਾਂ 27 'ਚ amritpal ਨੂੰ ਲਿਆਉਣਾ ਸਟੇਟ ਨੇ, ਸ਼ਾਇਦ ਉੱਥੇ ਵੀ ਉਹ ਸ਼ਰਮਸ਼ਾਰ ਹੋ ਜਾਣਗੇ ਸ਼ਾਇਦ। ਚਲੋ ਇਹ ਤਾਂ ਆਪਾਂ ਭਵਿੱਖ ਤੇ ਗੱਲ ਛੱਡ ਦਿੰਦੇ ਹਾਂ, ਇਸ ਗੱਲ ਦਾ ਬਹੁਤਾ ਹੋਰ ਆਪਾਂ ਨਾ ਲਮਕਾਈਏ। ਸੋ ਗੱਲ ਇਹ ਹੈ ਕਿ ਜੋ ਕੁਛ ਸਟੇਟ ਨੇ ਕੀਤਾ ਹੈ, ਹਰ ਸਿੱਖ ਨੂੰ ਇਹਦਾ ਦੁੱਖ ਹੋਣਾ ਚਾਹੀਦਾ, ਹਰ ਸਿੱਖ ਦੇ ਮਨ 'ਚ ਇਹਦੇ ਪ੍ਰਤੀ ਰੋਸ ਜਾਗਣਾ ਚਾਹੀਦਾ ਤੇ ਹਰ ਸਿੱਖ ਨੂੰ ਜਿੱਥੇ ਵੀ ਜਿਸ ਰੂਪ 'ਚ ਵੀ ਵਿਰੋਧ ਕਰ ਸਕਦਾ, ਬੋਲਣਾ ਤਾਂ ਘੱਟੋ ਘੱਟ ਚਾਹੀਦਾ, ਪਰ ਬੋਲਣ ਤੋਂ ਬਾਅਦ ਵੱਧ ਵੀ ਜੇ ਕਿਤੇ ਇਕੱਠੇ ਹੋ ਕੇ ਜਥੇਬੰਦਕ ਰੂਪ 'ਚ ਆਵਾਜ਼ ਪ੍ਰਗਟ ਕਰਨੀ ਹੋਵੇ, ਉਹ ਕਰਨੀ ਚਾਹੀਦੀ ਹੈ। ਤੇ ਬਹੁਤ ਦੁੱਖ ਹੋਇਆ ਕਿ ਕੌਮ ਦੇ ਕਿੰਨੇ ਸਾਬਕਾ ਤੇ ਪ੍ਰੈਜ਼ੈਂਟ ਜਥੇਦਾਰ ਤੁਰੇ ਫਿਰਦੇ ਨੇ, ਇੱਕ ਵੀ ਕਿਸੇ ਜਥੇਦਾਰ ਦੇ ਮੂੰਹੋਂ ਅਜੇ ਇਸ ਮਸਲੇ ਤੇ ਕੋਈ ਸ਼ਬਦ ਨਹੀਂ ਨਿਕਲਿਆ। ਫਿਰ ਕੌਮ ਦੀ ਤਰਜਮਾਨੀ ਕੀ ਕਰਨਗੇ ਇਹ ਜਿਹੇ ਬੰਦੇ? ਇਹ ਸਾਰਿਆਂ ਨੂੰ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਤੇ ਆਪਦਾ ਫਰਜ਼ ਨਿਭਾਉਣਾ ਚਾਹੀਦਾ ਹੈ। ਸੋ ਅੱਜ ਇੰਨੀਆਂ ਕੁ ਵਿਚਾਰਾਂ ਕਰਨੀਆਂ ਸੀ। ਇਹ ਮਸਲਾ ਚੱਲਦਾ ਰਹਿਣਾ, ਭਵਿੱਖ 'ਚ ਹੋਰ ਵਿਚਾਰਾਂ ਹੁੰਦੀਆਂ ਰਹਿਣਗੀਆਂ। ਹੁਣ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।